ਵੀ ਮਿੱਤਰੋ, ਸਵਾਗਤ ਆ ਅੱਜ ਦੀ ਇਸ ਵੀਡੀਓ ਦੇ ਵਿੱਚ। ਤੇ ਅੱਜ ਹੋ ਗਿਆ ਮਿੱਤਰੋ ਸੁੱਖੇ ਕੰਨੀ, ਭਾਈ ਰੂਪੇ ਵਾਲੇ ਕੰਨੀ ਵਧਾਈਆਂ। ਤੇ ਬਾਈ ਨੇ ਵਰਕਸ਼ਾਪ ਦੀ ਛੱਤ ਜਿਹੜੀ ਇੱਧਰਲੀ ਸਿਰੋਂ ਪਾਤੀ ਤੇ ਉਧਰਲੀ ਸਾਈਡ ਸੈੱਟ ਪਾਉਣ ਵਾਲਾ ਬਾਕੀ ਹੈ ਇਹਦੇ, ਤੇ ਇੱਧਰਲੀ ਸਾਈਡ ਜਿਹੜੀ ਦਫ਼ਤਰ ਦੀ ਛੱਤ ਵਗੈਰਾ ਸਾਰੀ ਪਾਤੀ। ਤੇ ਬਾਕੀ ਵੀਡੀਓ ਨੂੰ ਬਈ ਸ਼ੇਅਰ ਕਰ ਦਿਓ, ਥੋੜੀ ਗੱਲਬਾਤ ਕਰਾਉਣੇ ਆ ਸੁੱਖੇ ਨਾਲ ਵੀ। ਦਿਓ ਵਧਾਈਆਂ ਜਿਹੜੇ ਜਿਹੜੇ ਵੀ ਜਾਣਦੇ ਸੁੱਖੇ ਨੂੰ, ਭਾਈ ਰੂਪੇ ਵਾਲੇ ਨਾ ਫੋਰ ਬਾਈ ਫੋਰ ਟਰੈਕਟਰ ਜਿਹੜੇ ਤਿਆਰ ਕਰਦਾ ਨਾਟਕਾਂ ਤੇ ਰੰਗ ਪੇਂਟ ਦਾ ਸਾਰਾ ਕੰਮ ਹੁਣ ਇੱਥੇ ਹੀ ਹੋਇਆ ਹੋਣਾ। ਸਾਰਾ ਕੰਮ ਜਿਹੜੇ ਮਰਜ਼ੀ ਟਰੈਕਟਰ ਆ ਤੁਸੀਂ ਰੰਗ ਪੇਂਟ ਕਰਵਾਉਣਾ, ਕੁਝ ਵੀ ਕਰਵਾਉਣਾ, ਹੁਣ ਸਾਰਾ ਇੱਥੇ ਹੀ ਹੋਇਆ ਕਰੂਗਾ। ਜਮਾਂ ਮੇਨ ਰੋਡ ਦੇ ਉੱਤੇ ਆ। ਤੇ ਇਧਰਲੀ ਸਾਈਡ ਤੇ ਰਹਿ ਗਿਆ ਰਾਮਪੁਰਾ ਫੂਲ ਤੇ ਇਧਰਲੀ ਸਾਈਡ ਤੇ ਰਹਿ ਗਿਆ ਸਲਾਦਪੁਰਾ। ਜਦੋਂ ਰਾਮਪੁਰੇ ਤੋਂ ਆਪਾਂ ਸਲਾਦਪੁਰੇ ਨੂੰ ਜਾਂਦੇ, ਚੜ੍ਹ ਪਹਿਲੇ ਪੁਲ ਤੋਂ ਚੜ੍ਹਨ ਸਾਰ ਵਰਕਸ਼ਾਪ ਜਿਹੜੀ ਰੂਪ ਐਗਰੋ ਤੁਹਾਨੂੰ ਇੱਥੋਂ ਮਿਲ ਜਾ ਕਰੂ ਭਾਈ ਰੂਪੇ ਵਾਲੀ, ਤੁਸੀਂ ਚੈੱਕ ਕਰ ਸਕਦੇ ਹੋ। ਉਹ ਹੱਥ ਖੜੇ ਕਰੀ ਜਾਂਦਾ ਸੁੱਖਾ। ਤੇ ਬਾਕੀ ਆਜੋ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਵੀ ਇਹਦੀ ਇੱਧਰ ਦਫ਼ਤਰ ਹੋ ਗਿਆ, ਰਸੋਈ ਹੋ ਗਈ ਨਾ, ਬਾਥਰੂਮ ਵਗੈਰਾ ਇਹਨਾਂ ਦੀ ਜਿਹੜੀ ਛੱਤ ਅੱਜ ਪੈ ਰਹੀ ਹੈਗੀ। ਤੇ ਦੋ ਰੂਮ ਨੇਗੇ ਤੇ ਆ ਤੁਹਾਨੂੰ ਚੱਲ ਕੇ ਵਿਖਾਉਣੇ ਹੈਗੇ, ਮੇਨ ਰੋਡ ਦੇ ਉੱਤੇ ਆ। ਹੋਰ ਬਾਈ ਠੀਕ ਆ? ਵਧਾਈਆਂ ਬਾਈ ਤੁਹਾਨੂੰ ਬਹੁਤ ਬਹੁਤ। ਠੀਕ ਹੈ ਜੀ। ਤੇ ਇੱਧਰ ਸਾਰੇ ਚੋਬਰ ਲੱਗੇ ਪਏ ਨੇ ਮਿੱਤਰ, ਆਓ ਦੇਖ ਦੇਖ ਸਾਰੇ ਲੱਕੜ ਲੁੱਕੜ ਵਾਲੇ ਮਿਸਤਰੀ ਸਾਰੇ ਲਾ ਲਏ ਅੱਜ ਅਸੀਂ ਇਕੱਠੇ ਕਰਕੇ ਬੰਦੇ ਹੋ ਜਾਂਦਾ। ਤੇਜੂ ਵਧਾਈਆਂ ਬਾਈ, ਇੱਧਰ ਨੂੰ ਆ ਜਾ, ਚਾਹ ਪਿਉਣ ਦਾ ਮਾਰਾ ਇੱਧਰ ਨੂੰ ਹੀ ਤੁਰਿਆ ਜਾਂਦਾ ਹੈਗਾ। ਹੋ ਠੀਕ ਆ, ਮਹਾਂ ਕਹਿ ਕੇ ਹਟਿਆ, ਮਹਾਂ ਹੁਣ ਵਰਕਸ਼ਾਪ ਇੱਥੇ ਆ ਗਈ, ਸਾਰਾ ਕੁਝ ਹੁਣ ਇੱਥੇ ਤਿਆਰ ਹੋਇਆ ਕਰੂ ਹਨਾ। ਆ ਜਾ ਬੋਰਡ ਸਾਹਮਣੇ ਨੇ, ਇੱਕ ਤਾਂ ਛੋਟਾ ਬੋਰਡ ਆ ਤੇ ਭਾਈ ਰੂਪੇ ਵਾਲਾ ਪੈਲਸ ਤੋਂ ਪਹਿਲਾਂ ਤੇ ਇੱਕ ਉਹ ਵੱਡਾ ਲੱਗਿਆ ਹੋਇਆ ਨਾਲੇ ਦੇ ਉੱਤੇ ਨਾ, ਤੇ ਉਹਦੇ ਸਾਹਮਣੇ ਆਪਣੀ ਵਰਕਸ਼ਾਪ ਆ। ਹੁਣ ਜਿਹੜਾ ਨਾਟ ਗਿਆ ਇੱਥੋਂ ਨਿਕਲਿਆ ਕਰਨਗੇ ਮੋਡੀਫਾਈ ਉਹ ਜਿੰਨੇ ਵੀ ਟੂ ਵੀਲ। ਮੈਂ ਕਹਿੰਦਾ ਹੋਰ ਸਾਰੇ ਟਰੈਕਟਰ ਵੀ ਅੱਜ ਫੋਨ ਆਇਆ ਸੀ ਬਾਈ ਉਹ ਵੀਰਾਂ ਦਾ, ਰੋੜੀ ਵਾਲਿਆਂ ਦਾ, ਉਹ ਕਹਿੰਦੇ ਪਿੰਡ ਚੋਂ ਆਇਆਗਾ, ਕਹਿੰਦੇ ਫਾਰਮ ਟਰੈਕ ਸੱਠ ਕਰਾਉਣਾ, ਕਹਿੰਦੇ ਰੈਡੀ ਮਾ ਹੋ ਜਾਊਗਾ, ਗੱਲ ਕਰ ਲਓ, ਕੰਟੈਕਟ ਹੋ ਜੂ ਬਈ ਸਾਰਾ ਕੁਝ। ਤੇ ਉਹ ਕਹਿੰਦੇ ਬਾਈ ਬਹੁਤ ਘੈਂਟ ਤਿਆਰ ਹੋਇਆ ਪਿੰਡ ਚੋਂ, ਆਪਾਂ ਉਹਨਾਂ ਕੋਲ ਚੱਲ ਕੇ ਆਵਾਂ ਇੱਕ ਦਿਨ। ਤੇ ਆਜੋ ਮਿੱਤਰੋ ਤੁਹਾਨੂੰ ਵਿਖਾਉਣਾਂਗੇ। ਬਾਕੀ ਤੇਜੂ ਵਰਗੇ ਨੂੰ ਸਾਰਿਆਂ ਨੂੰ ਵਧਾਈਆਂ ਦੇ ਦਿਓ। ਆਹ ਫੋਰ ਬਾਈ ਫੋਰ ਸੁੱਖੇ ਦਾ ਪਹਿਲਾ ਟਰੈਕਟਰ ਜਿਹੜਾ ਇਹਨੇ ਕਰਿਆ ਸੀ ਆਪਦਾ, ਇਹ ਤੇ ਬਹੁਤ ਖਰਚ ਹੋਇਆ ਇਹਦਾ ਸੁੱਖੇ ਦਾ, ਇਹਨੇ ਆਪਦੇ ਕੋਲ ਹੀ ਰੱਖਿਆ ਹੋਇਆ ਹੈਗਾ। ਜੇ ਕਿਸੇ ਨੂੰ ਲੈਣਾ ਹੋਇਆ ਤਾਂ ਕੰਟੈਕਟ ਕਰ ਲਓ। ਬਾਕੀ ਮਤਲਬ ਸੁੱਖਾ ਵੇਚਦਾ ਨਹੀਂ ਹੈਗਾ। ਆਹ ਹੈਗੀ ਵਰਕਸ਼ਾਪ ਮਿੱਤਰੋ, ਨਵੀਂ ਵਰਕਸ਼ਾਪ ਦੀਆਂ ਵਧਾਈਆਂ ਦੇ ਦਿਓ। ਲੈ ਵੀ ਆ ਜਾਂਦੇ ਨੇ ਚੋਬਰ ਵੱਟਣ ਲਈ। ਕਿਉਂ ਮਿੰਦਰਾ ਠੀਕ ਆ? ਤੇ ਹੈਲੋ, ਹਾਂ ਨਹੀਂ ਜਾਂਦੀ ਆ ਵੀ ਚੋਬਰ ਬਾਜਰੀ ਤੇ ਲੱਗੇ ਹੋਈ ਆ ਸੇਵਾ ਇਹਨਾਂ ਦੀ ਚੋਬਰਾਂ ਦੀ ਹਨਾ, ਸਾਰਿਆਂ ਦੀ। ਇਧਰੋਂ ਬਾਜਰੀ ਤੇ ਸੀਮੈਂਟ ਤੇ ਅੱਡੋ ਅੱਡੀ ਸਾਰੇ ਬੰਦਿਆਂ ਦੀ ਸੇਵਾ ਲੱਗੀ ਹੋਈ ਹੈਗੀ। ਤੇ ਇੱਧਰ ਆ ਗਿਆ ਬਾਬਾ ਸੁੱਖੇ ਨੂੰ ਪੁੱਛਦਾ ਮਲਾ ਉਧਰ ਇਧਰਲੀ ਸਾਈਡ ਤੇ ਦਫ਼ਤਰ ਆ ਗਿਆ, ਆਹ ਰੂਮ ਆ ਗਿਆ, ਰਸੋਈ ਆ ਗਈ ਤੇ ਬਾਥਰੂਮ ਆ ਗਈ ਇੱਧਰ। ਤੇ ਇੱਧਰ ਜਿਹੜਾ ਸੈੱਡ ਪਾਇਆ ਜਾਣਾ, ਟਰੈਕਟਰ ਜਿਹੜੇ ਰੈਡੀ ਹੋ ਜਾਣੇ। ਤੇ ਆਪਾਂ ਸੁੱਖੇ ਨਾਲ ਗੱਲ ਕਰਦੇ ਹਾਂ, ਅੰਕਲ ਉਹਨਾਂ ਨਾਲ ਗੱਲਬਾਤ ਕਰੀ ਜਾਂਦਾ ਉਹਨੇ। ਆ ਜਾਓ ਕੇਰਾਂ ਇੱਧਰਲੀ ਸਾਈਡ ਤੇ ਸਾਰੇ ਉਹਦੇ ਹੁਣ ਮਸ਼ੀਨਾਂ ਵਗੈਰਾ ਲੱਗ ਜਾਣਗੀਆਂ ਸਾਰੀਆਂ। ਤੇ ਇੱਥੇ ਹੀ ਮਗਰਾਟ ਵਗੈਰਾ ਜਿਵੇਂ ਪਾਇਦਾਨ ਵਗੈਰਾ ਨਾਟਕੇਰਾਂ ਦੇ ਲੱਗਦੇ ਆ, ਖੜਾ ਨਾਟ ਗੇਰਾਂ ਵੀ, ਇਹ ਵੀ ਤੁਹਾਨੂੰ ਦੱਸ ਦਾਂਗੇ ਜੇ ਪਾਇਦਾਨ ਤਾਂ ਮੇਨ ਹੀ ਆ ਸੁੱਖਾ ਹਨਾ ਮਗਰਾਟਾਂ ਦਾ।
ਤੇ ਇੰਜਣ ਉਂਜਣ ਸਾਰਾ ਕੁਝ ਹੁਣ ਇੱਥੇ ਹੀ ਹੋਇਆ ਕਰੂ ਕੰਮ ਸਾਰਾ, A to Z accessory tractor ਦੀ ਇੱਥੋਂ ਲੱਗ ਕੇ ਹਾਰ ਪਾ ਕੇ ਨਿਕਲਿਆ ਕਰੂ ਟਰੈਕਟਰ। ਸੁੱਖੇ ਸੁੱਖਾ, ਪਹਿਲਾਂ ਤਾਂ ਬਾਈ ਬਹੁਤ ਬਹੁਤ ਵਧਾਈਆਂ ਤੈਨੂੰ ਹੈ ਨਵੀਂ ਵਰਕਸ਼ਾਪ ਦੀਆਂ।
ਵਧਾਈਆਂ ਬਈ ਤੁਹਾਨੂੰ ਵੀ ਸਾਰਿਆਂ ਨੂੰ। ਹਾਂਜੀ।
ਤੇ ਇੱਧਰ ਐਂ ਦੱਸ ਫਿਰ, ਆ ਉਰੇ ਦਫ਼ਤਰ ਆ ਗਿਆ ਪਹਿਲਾਂ, ਆਹ ਆਫਿਸ ਆ ਗਿਆ, ਤੇ ਉਹ ਦੂਜਾ ਉਹਨੇ ਇੱਕ ਬਾਥਰੂਮ ਕਮਰਾ, ਅੱਛਾ ਉਹ ਕਮਰਾ ਆ ਗਿਆ, ਉਹ ਰਸੋਈ ਆ ਗਈ।
ਹਾਂ, ਇਹ ਆਫਿਸ ਆ। ਹਾਂ, ਉਹ ਬਾਥਰੂਮ ਆ। ਹਾਂ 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 ਹਾਂ।
ਠੀਕ ਆ, ਹੁਣ ਇੱਥੋਂ ਹਾਰ ਪਾ ਪਾ ਕੱਢਣੇ ਨਾਟ ਕੇ ਰਹੇ ਸਾਰੇ ਰੂਪ ਐਗਰੋ ਤੋਂ, ਤੇ ਇੱਥੇ ਫਿਰ ਸੈੱਟ ਪੈ ਜਾਣਾ ਸਾਰਾ ਜਿਵੇਂ।
ਸਾਰਾ ਪੈ ਜਾਣਾ ਇੱਥੇ ਤੱਕ ਆ।
ਠੀਕ ਆ,
ਉਹ ਇੱਥੇ ਤੱਕ ਸਾਰਾ ਸ਼ੈੱਡ ਹੀ ਬਣਾ
ਸੈੱਟ ਹੀ ਪਾ ਦੇਣਾ ਇਹ ਸਾਰਾ। ਠੀਕ ਆ। ਤੇ ਮਿੱਤਰੋ ਜਿਵੇਂ ਨਾ ਨਾਟ ਗਿਆਰਾਂ ਖੜਾ, ਜਿਵੇਂ ਪਹਿਲਾਂ ਪਾਇਦਾਨ ਵਗੈਰਾ ਤਾਂ ਸੁੱਖਾ ਲਾਉਂਦੀ ਲਾਉਂਦਾ ਹੈ ਨਾ, ਤੇ ਇਹਦਾ ਵੀ ਕੁਝ ਕਰਿਆ ਗਿਆ ਜਿਵੇਂ ਆਹ ਖੜਾ ਅੱਜ ਆਇਆ ਚੋਟਾ।
ਹੂੰ। ਇਹਦਾ ਕਰਨਾ ਇਹਦਾ।
ਅੱਛਾ ਇਹ ਕਰਨਾ ਤੇ ਭੱਜਦਾ ਬਹੁਤ ਆ।
ਹਾਂ ਇਹਦਾ। ਹਾਂ, ਇਹ ਭੱਜਦਾ ਪਰ ਬਹੁਤ ਹੈ।
ਇਹ ਕਿਹਦਾ ਟਰੈਕਟਰ ਹੈਗਾ?
ਇਹ ਹੈਗੇ ਜੇ ਭਿੰਡਰਾਂ ਵਾਲੇ ਸੰਤ ਆ, ਉਹਨਾਂ ਦੇ ਦੋਹਤੇ ਦਾ ਟਰੈਕਟਰ ਆ ਇਹ।
ਭਿੰਡਰਾਂ ਵਾਲੇ ਸੰਤ। ਠੀਕ ਆ, ਉਹਨਾਂ ਦੇ ਦੋਤੇ ਦਾ, ਸੰਤ ਜੀ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਦੇ ਦੋਤੇ ਦਾ ਟਰੈਕਟਰ ਆ ਇਹ। ਤੇ ਚੈੱਕ ਕਰ ਜਵਾਲੇ ਕੇ।
ਕਿਸੇ ਨੇ ਕਰਿਆ ਸੀਗਾ ਉਹ ਸ਼ੋਸ਼ਾ ਚੱਕਦੀ ਕਰੀ ਸੀਗੀ ਸ਼ਰਾਬ ਪ੍ਰਦਾਨ ਪਤਾ ਨੀ ਉਵੇਂ।
ਹਾਂ ਅੱਛਾ, ਪਰ ਹੋਈ ਨਹੀਂ ਗੱਲ, ਬਣੀ ਨਹੀਂ ਹੁੰਦੀ ਨਾ। ਟਰੈਕਟਰ ਦਾ ਜਲੂਸ ਜਾਂ ਨਿਕਲ ਜਾਂਦਾ ਜਦੋਂ ਨਾ ਕੰਮ ਚੱਜ ਦਾ ਹੋਵੇ ਨਾ।
ਹਾਂ,
ਉਹ ਪਾਏ ਪਾਇਦਾਨ ਵੀ ਹੋਰ ਲੱਗੇ ਹੋਏ ਨਾ ਇਹਦੇ, ਕਾਪੀ ਹੋਈ ਹੋਈ ਆ ਪੂਰੀ।
ਹੋਰ ਹੀ ਪਤਾ ਨੀ ਕਿੱਥੋਂ ਲਾਇਆ ਲਵਾਇਆ ਜੁਗਾੜ ਬਾਜੀ।
ਹੈਂ ਆ ਪੌੜੀ ਦੇ ਕਿੱਧਰ ਨੂੰ ਜਾਂਦੀ ਆ, ਲੈ ਬੰਦਾ ਟਾਇਰ 'ਚ ਪੈਰ ਕਿਹੜਾ ਨਾ ਫਸਾਲੇ। ਤੇ ਇਹ ਕਹਿੰਦਾ ਰੂਟਰ ਪੰਪ ਲੱਗਿਆ ਹੋਇਆ ਨਾ,
ਹਾਂ, ਇਹ ਚੱਕਰ ਵਾਲੇ ਹਾਈ ਕਰ ਦਿੰਦਾ ਇਹ।
ਰੂਟਰ ਪੰਪ।
ਹਾਂ, ਚੱਕਰ ਨਹੀਂ ਤੋੜਦਾ ਇਹ।
ਠੀਕ ਆ, ਫਿਰ ਕਿੰਨੀ ਕੁ ਸਪੀਡ ਤੇ ਜਾਂਦਾ ਇਹ ਉਨਾਹਠ ਗਿਆਰਾਂ?
ਇਹ ਜਾਂਦਾ ਇੱਕ ਸੌ ਵੀਹ ਤੇ।
ਇੱਕ ਸੌ ਵੀਹ ਦੀ ਸਪੀਡ ਤੇ ਆਰਾਮ ਨਾਲ ਚਲਾਇਆ ਜਾਂਦਾਗਾ, ਕੋਈ ਚੱਕਰ ਹੀ ਨਹੀਂ ਹੈ।
ਹਾਂ ਹਾਂ ਹਾਂ, ਨਾ ਕੋਈ ਚੱਕਰ।
ਠੀਕ ਆ, ਫਿਰ ਇਹਦਾ ਪਿੱਛੋਂ ਬਦਲ ਆਊ ਤਾਮਾ ਜਾਮਾ ਸਾਰੇ ਹੀ।
ਹਾਂ।
ਠੀਕ ਆ, ਲੈ ਮਿੱਤਰੋ ਸਾਰੇ ਜਾਣੇ ਵਧਾਈਆਂ ਦੇ ਦਿਓ ਬਾਈ ਨੂੰ ਨਵੀਂ ਵਰਕਸ਼ਾਪ ਦੀਆਂ, ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ ਨਾ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਨਾਲ। ਧੰਨਵਾਦ ਜੀ।
ਉਹ ਤੂੰ ਪਾਇਆ ਲਾਉਣਾ ਕਿ ਯਾਰ ਇੱਕ ਆ ਪਿਆ ਵਾਲੇ ਪੂਰੇ ਦੇ ਦੇਣੇ ਹੋਣਗੇ ਨੌ। ਇੱਕ ਆ ਪਿਆ। ਆ ਵੇ।